ਦਿੱਤੀਆਂ। ਹੱਥਾਂ 'ਚ ਸਾਡੇ ਡੰਡੇ ਨਹੀਂ ਹੈਗੇ, ਅਸੀਂ ਜੱਦੋ-ਜਹਿਦ ਕਰ ਰਹੇ ਹਾਂ ਬਾਹਰ ਲੰਘਣ ਦੀ, ਪਰ ਰੋਪ ਇਹ ਹੈ, 307 ਦੇ ਪਰਚੇ ਆ ਵੀ ਇਹਨਾਂ ਨੇ ਬਾਹਾਂ ਤੋੜੀਆਂ ਨੇ ਪੁਲਿਸ ਦੀਆਂ। ਕਿਉਂ? ਇਹਦੇ ਲਈ ਭਾਰੀ ਗੱਲ ਬਣਦੀ ਹੈ, ਬੰਦਾ ਨਿਕਲ ਨਹੀਂ ਸਕਦਾ। ਉਹ ਕਹਿੰਦਾ ਨਾ ਬਿੱਟੂ ਭਾਜਪਾ ਵਾਲਾ, ਕਹਿੰਦਾ ਵੀ ਅਸਾਮ ਜੇਲ੍ਹ 'ਚ ਭੇਜਾਂਗੇ ਅਸਾਮ 'ਚ। ਪਹਿਲਾਂ ਤਾਂ ਦਾਦਾ ਇਹੀ ਕੰਮ ਕਰਕੇ ਗਿਆ, ਉਹ ਪਤਾ ਨਹੀਂ ਕਿਹੜੀ ਜੇਲ੍ਹ 'ਚ ਚਲਿਆ ਗਿਆ। ਬਿੱਟੂ ਸਿਆਂ ਬਹੁਤ ਆਏ ਆ ਉਰੇ। ਇਹ ਪੰਜਾਬ ਦੇ ਲੋਕ ਜਾਗਦੇ ਆ, ਇਹ ਵਿਹਲੇ ਲੋਕ ਜਿਹੜੇ ਆ ਵਰਕਸ਼ਾਪ ਨੂੰ ਬਚਾਉਣ ਵਾਸਤੇ ਇਕੱਠੇ ਹੋ ਕੇ ਬੈਠੇ ਆ। ਕਿਸੇ ਨੇ ਵਰਕਸ਼ਾਪ ਤੋਂ ਨਾ ਫ੍ਰੀ ਹਲ ਕਰਾਉਣੇ ਨੇ, ਨਾ ਕਿਸੇ ਨੇ ਕੰਬਾਈਨ ਫ੍ਰੀ ਕਰਾਉਣੀ ਹੈ, ਨਾ ਕਿਸੇ ਨੇ ਜਿੰਦਰਾ ਕਰਵਾਉਣਾ ਹੈ। ਇਹ ਲੋਕ ਜਾਗੇ ਆ ਵੀ ਇਹਨੂੰ ਅਸੀਂ ਵਰਕਸ਼ਾਪ ਨੂੰ ਜ਼ਿੰਦਾ ਨਹੀਂ ਲੱਗਣ ਦੇਵਾਂਗੇ। ਇਹ ਸਾਡੀ ਅਣਖ ਹੈ, ਸਾਡਾ ਇਤਿਹਾਸ ਗਵਾਹ ਹੈ ਇਸ ਗੱਲ ਦਾ। ਪੰਜਾਬ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦਾ। ਪਰ ਇਹ ਪੰਜਾਬ ਦੇ ਵਿੱਚ ਬਹੁਤ ਵੱਡਾ ਵਿਘਨ ਖੜਾ ਕਰਨ ਵਾਸਤੇ ਭਾਜਪਾ ਜਿਹੜੀ ਉਹ ਜਾ ਰਹੀ ਹੈ, ਜਿਹੜੀ ਹਿਮਾਚਲ ਚੋਂ ਪੈਦਾ ਹੋ ਕੇ ਗੱਲ ਉਹ ਪੰਜਾਬ ਤੱਕ, ਸਾਡੇ ਘਰ ਤੱਕ ਆਊਗੀ। ਜਿਹੜੀ ਅੱਜ ਤਸਵੀਰ